ਮਾਤਾ ਜੀ, ਮੈਂ ਖੇਤ ਗੇੜਾ ਲਾ ਕੇ ਆਉਣਾ ਗਾ। ਨਵਾਂ ਸਾਇਕਲ ਭਾਈ ਜਿੱਦਾਂ ਦਾ ਆਪਾਂ ਲਿਆ ਕੇ ਖੜਾਇਆ ਗਾ, ਉਦੋਂ ਦਾ ਅੱਜ ਕੱਢਦੇ ਆ ਬਾਹਰ। ਤੇ ਮੀਂਹ ਕਣੀ ਵਾਲੀ ਰੁੱਤ ਜੀ ਸੀ ਉਦੋਂ ਦੀ, ਮੁੜ ਕੇ ਚਲਾਇਆ ਹੀ ਨਹੀਂ ਸੀਗਾ। ਵਾਹਿਗੁਰੂ ਜੀ। ਬਸ ਆ ਗਿਆ। ਤੇ ਅੱਜ ਮੇਰਾ ਜੀ ਕਰੀ ਜਾਂਦਾ ਸੀਗਾ ਕਿ ਅੱਜ ਸਾਇਕਲ ਚਲਾਈਏ ਭਾਈ। ਵਾਹਿਗੁਰੂ। ਵੀਡੀਓ ਨੂੰ ਦੇਖਣ ਵਾਲੇ ਸਾਰੇ ਵੀਰਾਂ, ਭੈਣਾਂ, ਮਾਈਆਂ, ਭਾਈਆਂ, ਚਾਚੀਆਂ, ਤਾਈਆਂ, ਬੱਚੇ, ਬਜ਼ੁਰਗਾਂ ਨੂੰ ਪਿੰਡ surtia ਤੋਂ ਸਤਿ ਸ੍ਰੀ ਅਕਾਲ। ਜੀ ਆਇਆਂ ਨੂੰ ਆਖਦੇ ਹਾਂ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। 20 ਸਾਉਣ, 4 ਅਗਸਤ ਬਰ੍ਹਾ 2025, ਸੋਮਵਾਰ ਦਾ ਦਿਨ। ਅੱਜ ਜਦੋਂ ਦਾ ਉੱਠਿਆ ਉਦੋਂ ਦਾ ਜੀ ਕਰੀ ਜਾਂਦਾ ਸੀ ਕਿ ਖੇਤ ਗੇੜਾ ਕੱਢ ਆਈਏ ਸਾਇਕਲ ਤੇ, ਪਰ ਤੜਕੇ ਉੱਠ ਕੇ ਪਹਿਲਾਂ ਮੱਝਾਂ ਦਾਲੇ ਹੋ ਜਾਂਦੇ, ਉਹਨਾਂ ਨੂੰ ਪਾਣੀ ਪਿਆ ਲਿਆ, ਇੱਧਰ ਕਰ ਲਈਆਂ, ਛਾਵੇਂ ਕਰ ਲਈਆਂ, ਉੱਧਰ ਕਰ ਲਈਆਂ, ਤੇ ਉਹੋ ਜਿਹੇ ਕੰਮਾਂ ਕਾਰਾਂ ਕਰਕੇ ਥੋੜ੍ਹਾ ਜਿਹਾ ਲੇਟ ਹੋ ਗਿਆ ਸਮਾਂ, 8 ਕੁ ਵਜੇ ਦਾ ਹੋ ਗਿਆ। ਚੱਲ ਕੋਈ ਨਾ, ਮੌਸਮ ਠੰਡਾ ਗਾ, ਹਵਾ ਤੇਜ਼ ਵਗਦੀ ਆ, ਬੱਦਲਬਾਈ ਵਾਲਾ ਮਾਹੌਲ ਆ, ਸਾਉਣ ਆ, ਤੇ ਪਰਸੋਂ ਦੀਆਂ ਕਣੀਆਂ ਹੁਣ ਨਹੀਂ ਆਈਆਂ, ਧਰਤੀ ਥੋੜ੍ਹੀ ਜਿਹੀ ਸੁੱਕ ਗਈ ਆ। ਤੇ ਅੱਜ ਆਪਣੇ ਉਹ ਆਉਣਗੇ LED fit ਕਰਨ, ਜਿਹੜੀ ਕੱਲ੍ਹ ਲਿਆਏ ਆ ਆਪਾਂ। ਉਹ ਕਹਿੰਦੇ ਸੀ 10-11 ਵਜੇ ਨੂੰ ਆ ਜਾਵਾਂਗੇ ਬਾਈ। ਤੇ ਇਹਦੀ ਇੰਸਟਾਲੇਸ਼ਨ ਉਹਨਾਂ ਦੀ ਆਪਦੀ ਹੁੰਦੀ ਆ ਕੰਪਨੀ ਦੀ, ਤੇ ਉਹ ਫਿੱਟ ਕਰ ਜਾਣਗੇ। ਤੇ ਬਾਕੀ ਗੱਲਬਾਤ ਵੇਖਦੇ ਆ ਦਿਨ ਦੀ, ਨਾਲੇ ਤੁਹਾਨੂੰ ਉਹ ਵਿਖਾਉਂਦੇ ਆ। ਤੇ ਧੰਨਵਾਦ ਬਾਈ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾ ਜ਼ਰੂਰ ਦੇਖਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿਣੇ ਆ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਸੁਣ ਸਕਦੇ ਹੋ। ਤੇ subscribe ਲਾਜ਼ਮੀ ਕਰ ਲਿਓ ਬਈ ਜਿਨ੍ਹਾਂ ਨੇ ਹਾਲੇ ਤੱਕ ਨਹੀਂ ਕਰਿਆ। ਤੇ ਆਹ ਘਰ ਖਤਮ ਹੁੰਦੇ ਹੀ ਨਾਲ ਹੀ ਆਪਣਾ ਖੇਤ ਆ, ਇੱਕ ਉੱਥੇ ਆ, ਇੱਕ ਉਹ ਘਰਾਂ ਦੇ ਪਰਲੇ ਪਾਸੇ। ਟਾਹਲੀਆਂ ਹੀ ਟਾਹਲੀਆਂ ਜੀ ਹਾਂ। ਤੇ ਇੱਧਰਲਾ ਬ੍ਰੇਕ ਆਹ ਉਦੋਂ ਗੱਲ ਕਰੀ ਸੀ ਆਪਾਂ, ਇਹ ਪਿਛਲਾ ਬ੍ਰੇਕ ਰਖਾਇਆ ਹੋਇਆ ਹੈਗਾ। ਉਹ ਆਮ ਤੌਰ ਤੇ ਆਪਾਂ ਸਾਇਕਲ ਮੋਟਰਸਾਈਕਲਾਂ ਦੇ ਸਾਰਿਆਂ ਦੇ ਦੇਖਦੇ ਹਾਂ, ਇਹ ਬ੍ਰੇਕ ਅਗਲਾ ਹੁੰਦਾ ਗਾ, ਪਰ ਜਿਵੇਂ ਐਂ ਕਈ ਵਾਰੀ ਅਚਾਨਕ ਬ੍ਰੇਕ ਲਾਉਣਾ ਪੈ ਜੇ ਫਿਰ ਇਹ ਦਿੱਕਤ ਨਹੀਂ ਦਿੰਦਾ। ਤੇ ਅਗਲਾ ਬ੍ਰੇਕ ਥੋੜ੍ਹੀ ਦਿੱਕਤ ਜ਼ਿਆਦਾ ਦਿੰਦਾ। ਇੱਕ ਇਹ ਡਿਸਕ ਬ੍ਰੇਕ ਹੁੰਦੇ ਆ ਤੇ ਦੂਜੇ ਇਹ ਹਾਈਡ੍ਰੋਲਿਕ ਹੁੰਦੇ ਹੈਗੇ। ਬਸ ਇੰਨੇ ਕੁ ਦੀ ਕੰਮ ਕਰ ਜਾਣਾ ਇਹਨੇ ਇੱਥੇ ਹੀ। ਤੇ ਜ਼ਿਆਦਾ ਜ਼ੋਰ ਲਾਉਣ ਦੀ ਲੋੜ ਨਹੀਂ ਹੁੰਦੀ, ਜੇ ਬਾਹਲਾ ਬਾਹਲਾ ਦੱਬ ਕੇ ਲਾ ਦਿੰਦੇ ਇਹਨੂੰ, ਫਿਰ ਨਾਸਾਂ ਭਨਾਉਣ ਵਾਲੀ ਗੱਲਬਾਤ ਹੋ ਜਾਂਦੀ ਆ। ਵਾਹਿਗੁਰੂ ਜੀ। ਗੱਡੀ ਤਿਆਰ ਆ ਆਪਣੀ ਬਿਲਕੁਲ, ਤੇ ਇੱਕ ਦੋ ਚੀਜ਼ਾਂ ਰਹਿ ਗਈਆਂ, ਫਿਰ ਖਿੱਚ ਦਿਆਂਗੇ ਤਿਆਰੀ। ਨਵੀਂ ਡੇਕ ਉੱਗਰ ਆਈ, ਮੋਟਰ ਚੱਲੀ ਜਾਂਦੀ ਆ। ਹੈਪੀ ਮਾਰ ਗਿਆ ਸੀ ਗੇੜਾ ਊਂ ਤਾਂ ਪਹਿਲਾਂ। ਥੋੜ੍ਹੇ ਜਿਹਾ ਚੱਕਰ ਹੈ ਸੂਰਜ ਸਾਹਿਬ ਹੋਰੇ ਮਾਰ ਕੇ ਨਿਕਲੇ ਨਹੀਂ ਭਾਈ ਖੇਸ ਚੋਂ ਹਲੇ। ਸਕਾਟ ਆ। ਖੈਰ, ਮੋਟੀ ਮੋਟੀ ਗੱਲਬਾਤ ਆਪਾਂ ਸਾਇਕਲ ਬਾਰੇ ਕਰ ਲੈਂਦੇ ਆ। ਕੁਛ ਵੀਰ ਕਹਿੰਦੇ ਸੀ ਮਾੜਾ ਜਿਹਾ ਵੀ ਡਿਟੇਲ 'ਚ ਦੱਸ ਦੀਂ ਇੱਕ ਵਾਰੀ ਸਾਇਕਲ ਬਾਰੇ। ਸਾਇਕਲ ਆ ਵੀਰੇ ਸਕਾਟ ਦਾ, ਇਹ ਗੱਲ ਦੱਸਤੀ ਸੀ। ਕਿਹੜਾ ਮਾਡਲ ਆ? ਅਸਪੈਕਟ। ਅਸਪੈਕਟ ਕਿਹੜਾ ਗਾ? 940, ਸਾਈਜ਼ ਐਮ। ਸਭ ਤੋਂ ਵੱਡੀ ਗੱਲ ਹੁੰਦੀ ਆ ਵੀ ਸਾਈਜ਼, ਸਾਈਜ਼ ਸਭ ਤੋਂ ਜ਼ਿਆਦਾ ਗੱਲ ਇਹ ਮੈਟਰ ਕਰਦੀ ਆ ਕਿ ਭਾਈ ਤੁਹਾਡਾ ਕੱਦ ਕਿੰਨਾ ਕੁ ਤੇ ਸਾਈਜ਼ ਕਿਹੜਾ ਤੁਹਾਡੇ ਵਾਸਤੇ। ਤੇ ਉਹ 6 ਫੁੱਟ ਤੱਕ ਲਗਭਗ ਐਮ ਸਾਈਜ਼ ਪੂਰਾ ਵਧੀਆ ਸੋਹਣਾ ਕੰਮ ਕਰਦਾ। ਫਰੇਮ ਸਾਈਜ਼ ਸਹੀ ਹੋਵੇ ਤਾਂ ਬੰਦਾ ਚਲਾਵਾ ਚਲਾਈ 'ਚ ਸੌਖਾ ਰਹਿੰਦਾ। ਤੇ ਮੰਨ ਲਓ ਜੇ ਹੁਣ ਮੈਂ XL ਚਲਾਵਾਂ ਜਾਂ L ਚਲਾਵਾਂ, ਉਹਦਾ ਹੈਂਡਲ ਬਾਰ ਬਾਹਲਾ ਅੱਗੇ ਨੂੰ ਹੋ ਜੂਗਾ, ਫਿਰ ਅੱਗੇ ਨੂੰ ਡਿੱਗ ਕੇ ਚਲਾਊਂਗਾ ਤੇ ਮੋਰ ਥੱਕਣਗੇ ਤੇ ਉਹ ਫਿਰ ਉਹਨਾਂ ਰਹਿੰਦਾ ਨਹੀਂ ਆਰਾਮਦਾਇਕ ਗੱਲਬਾਤ। ਤੇ ਲੋਟ ਆ, ਇਹ ਐਮ ਸਾਈਜ਼ ਲਿਆ ਘੁੱਦੇ ਕੋਲੇ। ਘੁੱਦੇ ਦਾ ਕੱਦ ਮੇਰੇ ਨਾਲੋਂ 2-2.5 ਇੰਚ ਉੱਚਾ ਗਾ ਤੇ ਘੁੱਦਾ ਵੀ ਐਮ ਸਾਈਜ਼ ਜੜਵਾਇਆ ਸੀਗਾ। ਉਹ ਪਹਿਲਾਂ ਵਾਲਾ ਸਾਇਕਲ ਜਿਹੜਾ ਕੀ ਆ, ਸਰਲੀ ਬ੍ਰਿਜ ਕਲੱਬ, ਉਹ ਵੀ ਐਮ ਆਗਾ। ਤੇ ਗੇਅਰਾਂ ਹੀ ਆ ਤੋਂ ਦੇਖ ਲੈਂਦੇ ਆ ਮੋਟੀ ਮੋਟੀ ਗੱਲਬਾਤ ਆਪਾਂ। ਤੇ ਅਗਲੇ ਪਾਸੇ ਬਈ ਇਹਦੇ ਦੋ ਗੇਅਰ ਨੇਗੇ, ਤੇ ਇੱਕ ਆਹ ਵੱਡੀ ਗਰਾਰੀ ਆ, ਇੱਕ ਇਹਦੇ ਨਾਲ ਹੀ ਆਹ ਬਚੀ ਜੀ ਆ। ਤੇ ਇਹ ਵੱਡੀ ਗਰਾਰੀ ਵੀ ਆਮ ਗਰਾਰੀ ਨਾਲੋਂ, ਦੂਜਿਆਂ ਨਾਲੋਂ ਛੋਟੀ ਆ, ਤੇ ਪਰ ਇਹਨਾਂ ਨੇ ਸਪੀਡ ਉਹੀ ਹਿਸਾਬ ਨਾਲ ਬਣਾਈ ਹੁੰਦੀ ਹੈਗੀ।
ਕਿ ਭਾਈ ਤੋਰਾ ਠੀਕ ਰਵੇ। ਮੂਹਰੇ ਦੋ ਗੇਅਰ, ਪਿੱਛੇ ਨੌ ਨੇ। ਤੇ ਸ਼ਿਮਾਨੋ ਦੀ ਕੈਸਟ ਆ, ਸ਼ਿਮਾਨੋ ਦੇ ਗੇਅਰ ਸੈੱਟ ਆ ਇਹ ਓਲੀਵੀਓ। ਇਹ ਇੱਕ ਨੰਬਰ ਹੁੰਦੇ ਆ ਗੇਅਰਾਂ ਗੂਰਾਂ 'ਚ, ਇਹਨਾਂ 'ਚ ਕੋਈ ਦਿੱਕਤ ਨਹੀਂ ਆਉਂਦੀ ਗੀ। ਜਿਹੜਾ ਮੈਂ ਦੂਜਾ ਸਾਇਕਲ ਲੈਣ ਨੂੰ ਕਹਿੰਦਾ ਸੀ 930, ਉਹਦੇ ਪਿੱਛੇ ਬਈ 10 ਗੇਅਰ ਸੀ ਤੇ ਆਹ ਗੇਅਰ ਸੈੱਟ ਉਹਦਾ ਇੱਕ ਨੰਬਰ ਉਹ ਉਤਲੇ ਲੈਵਲ ਦਾ ਸੀ। ਇਹਦੇ ਓਲੀਵੀਓ ਆ, ਉਹਦੇ ਸੀਗਾ ਡਿਓਰ। ਡਿਓਰ ਕਿਹੜਾ ਸੀ ਉਹ ਮੈਂ ਨਾਂ ਭੁੱਲ ਗਿਆ। ਤੇ ਡਿਓਰ ਇਹ ਦੋ ਉਤਲੀ ਗੱਲਬਾਤ ਹੁੰਦੀ ਹੈ ਥੋੜ੍ਹੀ, ਹੋਰ ਸਮੂਥ ਹੋ ਜਾਂਦਾ ਕੰਮ। ਤੇ ਟਾਇਰ, ਇਹ ਟਾਇਰ ਬਦਲਵਾਏ ਆ ਇਹਦੇ ਕੈਂਡਾ ਐਮਰਿਕ। ਇਹ ਮਤਲਬ ਆਪਾਂ ਚਲਾਉਂਦੇ ਆ ਉੱਚੇ ਨੀਵੇਂ ਉੱਗੜ ਤੁੱਗੜ ਰਾਹ 'ਚ ਜਾਂ ਬਰਫ਼ ਵਗੈਰਾ ਤੇ ਮਾੜਾ ਮੋਟਾ ਕਈ ਵਾਰੀ ਚਲਾਉਣਾ ਪੈ ਜੇ ਕਿਤੇ ਪਾਸ ਤੇ, ਤੇ ਉੱਥੇ ਇਹ ਸਲਿੱਪ ਨਹੀਂ ਕਰਦੇ। ਇਹ ਬਹੁਤ ਵਧੀਆ ਟਾਇਰ ਹੁੰਦੇ ਆ ਕੈਂਡਾ ਦੇ ਤੇ 1200-1300 ਰੁਪਈਏ ਦਾ ਇੱਕ ਟਾਇਰ ਪੈਂਦਾ ਗਾ ਇਹ। ਤੇ ਪੈਡਲਾਂ ਦੀ ਗੱਲ ਆਪਾਂ ਕਰ ਹੀ ਦਿੱਤੀ ਸੀ। ਪੈਡਲ ਵੀ ਬਦਲਵਾਏ ਆ, ਨਾਲ ਦੇ ਪੈਡਲ ਇਹਦੇ ਠੀਕ ਠੀਕ ਜਿਹੇ ਹੁੰਦੇ ਆ, ਬੈਲਗੋ ਦੇ 500 ਦਾ ਹੁੰਦਾ ਇੱਕੋ ਪੈਡਲ ਜਿਹਾ, ਤੇ ਇਹ ਪੈਡਲ ਸ਼ਿਮਾਨੋ ਦੇ ਲਵਾਏ ਨੇਗੇ। ਤੇ 3200 ਰੁਪਈਏ ਦਾ ਜੋੜਾ ਇਹ ਆਹ ਪੈਡਲਾਂ ਦਾ। ਪਹਿਲਾਂ ਹੀ ਲਵਾ ਲਏ ਕਿ ਕੱਲ੍ਹ ਨੂੰ ਵੀ ਉੱਥੇ ਆਪਾਂ ਨਾਲ ਹੋਰ ਪੈਡਲ ਚੱਕੀਏ ਵੀ ਉਹ ਟੁੱਟਣਗੇ ਤੇ ਬਦਲਾਵਾਂਗੇ, ਉਦੋਂ ਚੰਗਾ ਤੇ ਇਹ ਆ ਇਹ ਪੈਡਲ ਬਦਲਵਾ ਲਏ। ਇਹਨਾਂ ਦੀ ਗਰੰਟੀ ਵਾਰੰਟੀ ਮਤਲਬ ਐ ਹੁੰਦੀ ਆ ਲਾਈਫ ਟਾਈਮ ਦੀ ਕਿ ਟੁੱਟਦੇ ਹੀ ਨਹੀਂ ਇਹ। ਤੇ ਬ੍ਰੇਕ ਟੈਕਟਰੋ ਦੇ ਆ ਬਈ, ਹਾਈਡ੍ਰੋਲਿਕ। ਇਹਨਾਂ ਦੀ ਗੱਲ ਆਪਾਂ ਆਉਂਦੇ ਹੋਏ ਕਰ ਲਈ ਸੀ, ਇੱਕ ਨੰਬਰ ਮਾਹੌਲ ਹੁੰਦਾ ਗਾ। ਤੇ ਸੰਤੂਰ ਦੀ ਆ ਗਈ ਸਸਪੈਂਸ਼ਨ, ਤੇ ਇੱਥੋਂ ਇਹ ਲੌਕ ਹੋ ਜਾਂਦੀ ਆ। ਸਧਾਰਨ ਰੋਡ ਤੇ ਚਲਾਉਣਾ ਗਾ ਤੇ ਇਹਨੂੰ ਬੰਦ ਰੱਖੇ, ਫਿਰ ਇਹ ਆਪਣੀ ਐਂ ਥੱਲੇ ਜੰਪ ਲੈ ਲੈ ਕੇ ਸਪੀਡ ਤੇ ਅਸਰ ਪੈਂਦਾ, ਉਹ ਘਟਾਉਂਦੇ ਆ, ਉਦੋਂ ਇਹਨੂੰ ਇੱਥੇ ਲੌਕ ਕਰਕੇ ਰੱਖੋ। ਤੇ ਆਹ ਵੇਟ ਐਡਜਸਟਰ ਹੁੰਦਾ ਕਿ ਕਿੰਨਾ ਕੁ ਭਾਈ ਤੁਹਾਡਾ ਭਾਰ ਹੈਗਾ, ਤੇ ਉਹ ਉਸ ਹਿਸਾਬ ਨਾਲ ਲੋਡ ਵੀ ਇਹਨੂੰ ਤਾਂ ਇੱਕ ਥਾਂ ਸੈੱਟ ਕਰ ਲਏ, ਬਾਹਲੀ ਲੋੜ ਹੀ ਨਹੀਂ ਹੁੰਦੀ ਹਿਲਾਉਣ ਦੀ। ਟੈਕਟਰੋ। ਤੇ ਬਾਕੀ ਲੋਟ ਆ ਮਾਹੌਲ, ਇੰਨੀ ਕੁ ਮੋਟੀ ਮੋਟੀ ਗੱਲਬਾਤ ਸੀ। ਤੇ ਕਾਠੀਆਂ ਇਹਨਾਂ ਦੀਆਂ ਨਵੇਂ ਡਿਜ਼ਾਈਨ ਦੀਆਂ ਆਉਂਦੀਆਂ ਬਈ, ਪਹਿਲਾਂ ਵਾਲੇ ਦੇਸੀ ਸਾਈਕਲਾਂ 'ਚ ਤਾਂ ਉਹ ਥੋੜ੍ਹੀਆਂ ਵੱਡੀਆਂ ਹੁੰਦੀਆਂ ਸੀ, ਉਹ ਚਲਾਵਾ ਚਲਾਈ 'ਚ ਉਹਨਾਂ 'ਚ ਇਹ ਦਿੱਕਤ ਆਉਂਦੀ ਆ, ਬੰਦਾ ਉੱਧਰ ਉੱਧਰ ਹੀ ਪਾਸੇ ਜਿਹਾ ਮਾਰਦਾ ਜਾਂ ਮਤਲਬ ਆਪਣਾ ਲੱਤ ਖਹਿੰਦੀ ਆ ਨਾਲ, ਤੇ ਉਹੀ ਜਿਹਾ ਡਿਜ਼ਾਈਨ ਇਹਨਾਂ ਨੇ ਬਣਾਇਆ ਹੁੰਦਾ, ਇਹ ਬੜੀਆਂ ਕੰਫਰਟੇਬਲ ਹੁੰਦੀਆਂ ਨੇਗੀਆਂ। ਤੇ ਖੈਰ ਚੱਲਦੇ ਆ ਹੁਣ ਘਰੇ, ਮੈਨੂੰ 40-45 ਮਿੰਟ ਹੋ ਗਏ ਘਰੋਂ ਆਏ ਨੂੰ, ਇੱਧਰ ਉੱਧਰ ਗੇੜਾ ਮਾਰਦੇ ਕਰਦੇ। ਤੇ ਮਾੜਾ ਜਿਹਾ ਮੈਂ ਕਿਹਾ ਸਾਇਕਲ ਦੀ ਗੱਲ ਕਰ ਲਈਏ, ਤੇ ਇੱਕ ਦੋ ਐਕਸੈਸਰੀਆਂ ਜਿਹੀਆਂ ਮੰਗਾਈਆਂ ਸੀ, ਉਹਦਾ ਸਮਾਨ ਸਮੂਨ ਜਿਹਾ ਇੱਥੇ ਜਾ ਕੇ ਲਾਉਂਦੇ ਆ। ਤੇ ਬਾਕੀ ਜਿਹੜਾ ਸਮਾਨ ਹੁਣ ਘਰੇ ਪਿਆ ਉਹਨੂੰ ਇਕੱਠਾ ਕਰਕੇ ਵੇਖਦੇ ਆਂਗੇ ਤੇ ਇੱਕ ਝੋਲੇ 'ਚ ਫਿੱਟ ਆਉਂਦਾ ਕਿ ਦੋ 'ਚ, ਮਤਲਬ ਦੋ 'ਚ ਆਉਂਦਾ ਕਿ ਚਾਰ 'ਚ ਆਉਂਦਾ ਗਾ, ਉਹੀ ਜਿਹੇ ਹਿਸਾਬ ਨਾਲ ਫਿਰ ਆਪਾਂ ਬੈਗਾਂ ਦੀ ਸੈਟਿੰਗ ਵੈਟਿੰਗ ਕਰਾਂਗੇ। ਤੇ ਬਸ ਇੰਨੀ ਕੁ ਗੱਲਬਾਤ ਸੀ ਬਾਈ ਮੋਟੀ ਮੋਟੀ ਮੇਰੇ ਵੱਲੋਂ ਇਹ। ਤੇ ਸਾਇਕਲ ਇੱਕ ਨੰਬਰ ਹੈਗਾ, ਹਾਰਡ ਟ੍ਰੇਲ ਬਾਈਕ ਹੈ ਇਹ।
ਵਾਹਿਗੁਰੂ।
ਆ ਗਿਆ।
ਇਧਰੋਂ ਅੱਜ ਭਾਈ ਗੁਲਗੁਲੇ ਬਣੀ ਜਾਂਦੇ ਆ।
ਅੱਜ ਵੱਡੀ ਭੂਆ ਦੀ ਵਾਰੀ ਆ।
ਭੂਆ ਕੋਲੇ ਜਾਣਾ ਹੈ ਮਾਤਾ ਕਹਿੰਦੇ।
ਭੈਣਾਂ ਕੋਲੇ ਜਾਇਆ ਏ।
ਨਾਲੇ ਆਪਣੀ ਗੁਲਗੁਲੇ ਵਾਲਾ ਸਟਾਈਲ ਦੇਖ ਲਓ।
ਗੁਲਗੁਲੇ ਖਾ ਲਓ ਬਾਈ ਸਾਰੇ।
ਗੁਲਗੁਲੇ ਬਹੁਤ ਸੋਹਣੇ ਨੇ, ਇੱਧਰ ਤਖਾ ਖਾ ਚ।
ਫੁੱਲੇ ਫੁੱਲੇ ਗੁਲਗੁਲੇ।
ਬਾਹਲੇ ਸੋਹਣੇ ਨੇ ਹੈਗੇ।
ਆਪਣੀ ਬੇਬੇ ਵੀ ਐਂ ਪਕਾਉਂਦੀ ਹੁੰਦੀ ਹੈ ਨਾ।
ਹਾਂ, ਬੇਬੇ ਤੋਂ ਹੀ ਸਿੱਖਿਆ ਫਿਰ ਅਸੀਂ। ਤੇ ਦਾਦੀ ਤੋਂ ਹੀ ਸਿੱਖੇ ਆ।
ਹਾਂ।
ਬਾਈ ਤਾਂ ਗੋਲ ਪੱਟ ਪੱਟ ਧਰੀ ਜਾਂਦੇ ਆ, ਗੋਲ ਗੋਲ ਪੱਟ ਪੱਟ ਧਰੀ ਜਾਂਦੇ।
ਉਹ ਵਿੱਚ ਆਟਾ ਜਿਹਾ ਰਹਿ ਜਾਂਦਾ।
ਉਹ ਵਿੱਚ ਆਟਾ ਤਾਂ ਇੰਨਾ ਰਹਿ ਜਾਂਦਾ ਉਹਦੇ ਵਿੱਚ।
ਨਹੀਂ, ਆ ਫੁੱਲੇ ਜਿਹੇ ਬੜੇ ਸਵਾਦ ਬਣਦੇ ਆ ਫੁੱਲੀ ਰੋਟੀ ਵਾਂਗੂ।
ਆਹ ਦੇਖ, ਤੇਰੇ ਭਾਬੀ ਨੂੰ ਦਿਖਾ ਕੇ ਆਏ ਪਕਾਇਆ ਕਰੋ ਭਾਈ, ਚੌੜੇ ਕਰਕੇ ਗੁਲਗੁਲੇ, ਆਟਾ ਚੌੜਾ ਕਰਕੇ ਹੱਥ ਤੇ ਤੇ ਵਿੱਚ ਛੱਡ ਦੇ ਬਹੁਤ ਕਿਤੇ ਨਾ ਕਰਕੇ ਤੇ ਅੱਡੇ ਅੱਡੇ ਬਣਦੇ ਨੇ ਫਿਰ।
ਹਾਂ।
ਅੱਜ ਪੱਕ ਰਹੇ ਨੇ ਉਹਦੀ ਹਰਮਨ ਦੀ ਦਾਦੀ ਨੂੰ ਭਾਈ ਗੁਲਗੁਲੇ।
ਨਨਾਣ ਦੇ।
ਹਾਂ, ਇਹ ਭਾਈ ਕੁੜੀ ਕੋਲੇ ਜਾਣਾ, ਆਨੰਦ ਕੋਲੇ, ਉਹ ਤਾਂ ਫਿਰ ਲਲਕਰੇ ਮਾਰ ਮਾਰ ਕਰਦੀ।
ਚਲੋ ਬਣਾਓ, ਮੈਂ ਕੰਮ ਕਰੀ ਜਾਂਦਾ ਮੈਂ ਉਧਰ। ਇੱਧਰ ਪਟਾਰਾ ਖੋਲ ਲਿਆ ਜਾਦੂ ਕਾ, ਜਿਹੜੀ ਡਿਕੈਥਲਨ ਤੋਂ ਜਿੱਦੇ ਦਾ ਸਮਾਨ ਲਿਆਂਦਾ ਉਦੋਂ ਇਹਦੇ ਵਿੱਚ ਹੀ ਪਿਆ, ਖੋਲ੍ਹਿਆ ਹੀ ਨਹੀਂ। ਤੇ ਲੋਟ ਆ ਜੂਗੀ। ਦੂਜੀ ਬੋਤਲ ਆਉਂਦੀ ਨਹੀਂ ਬਈ ਇਸ ਵੇਲੇ ਇਸ ਪਾਸੇ, ਜਿਹੜੀ ਆਪਾਂ ਉਹ ਮੁੱਲ ਦੀ ਲੈਂਦੇ ਹੁੰਦੇ ਪਾਣੀ ਦੀ 20 ਰੁਪਿਆਂ ਵਾਲੀ। ਇਹ ਆਜੂ ਜਾਂ ਇੱਕ ਹੋਰ ਆ ਡਿਕੈਥਲਨ ਦੀ, ਉਹ ਵੀ ਆਜੂ। ਦੇਖ ਚੜਾ ਕੇ ਮਿੱਤਰਾ, ਆਹਾ ਮੈਮਰੀ ਫੋਮ ਆ ਬਈ ਇਹਦਾ, ਡਿਕੈਥਲਨ ਦੀ ਹੈਗਾ। ਬਹੁਤ ਘੈਂਟ ਚੀਜ਼ ਹੈ ਇਹ। ਇਹ ਖਾਸਾ ਮੋਟਾ, ਮਤਲਬ ਗੁੱਦ ਹੀ ਹੈਗੀ ਬਿਟਵਿਨ ਦੇਖੀ। ਤੇ ਇੱਧਰ ਆਪਣੇ ਵਾਲਾ ਚੋਬਰ ਆ ਬਈ, ਪੈਰ ਮਧਾਈ ਫਿਰਦਾ ਮੱਝ ਤੋਂ। ਉੱਧਰ ਟੀਕਾ ਲਵਾਉਂਦੇ ਸੀ ਐਪੀ ਵਾਲੇ ਪਾਸੇ।
ਜੂੜ ਜਿਹਾ ਪਾਉਂਦੇ ਪੈਰ ਧਰਤਾ।
ਹੈਂ, ਜੂੜ ਪਾਉਂਦੇ ਸੀ ਬਈ, ਉਹਨੇ ਮੱਝ ਨੇ ਪੈਰ ਧਰਤਾ ਕਹਿੰਦਾ।
ਜੂੜ ਜਿਹਾ ਪਾਉਂਦੇ ਪੈਰ ਧਰਤਾ।
ਬਸ ਜੀ ਬਸ, ਉਹ ਤਾਂ ਹਲਦਾ ਹੀ ਨਹੀਂ ਹੁੰਦਾ, ਇਹਨੂੰ ਗੰਢ ਪਾ ਦਾਂਗੇ ਉੱਤੋਂ ਦੀ।
ਗੰਢ ਪਾਉਣੀ ਪਊ।
ਆ ਲੈ ਬਈ, ਲੋਟ ਆ ਕੰਮ। ਤੇ ਆਹ ਚਾਕੂ ਮੰਗਾਇਆ ਸੀ ਬਈ ਕੱਲ੍ਹ ਇੱਕ, ਮੈਂ ਉੱਧਰ ਗਿਆ ਹੋਇਆ ਸੀ ਜਦੋਂ, ਤੇ ਉਹ ਫੜਾ ਗਏ ਸੀਗੇ। ਇਹ ਚਾਕੂ ਹੈਗਾ ਆਪਣਾ ਇਸ ਦਾ, ਡਿਕੈਥਲਨ ਦਾ ਹੀ ਆ ਬਈ ਇਹ ਵੀ, ਤੇ ਵਧੀਆ ਚੀਜ਼ ਹੈਗੀ, ਤਿੱਖਾ ਬਹੁਤ ਹੈਗਾ। ਬੰਦ ਐਂ ਦੱਬ ਕੇ ਹੁੰਦਾ ਇੱਥੋਂ, ਆਹ ਲੋਕ ਜਿਹਾ ਹੋ ਜਾਂਦਾ ਹੁੰਦਾ। ਤੇ ਪੋਕਟ ਨਾਈਫ ਆ ਇਹ, ਇਹ ਜੇਬ 'ਚ ਪਾਉਣਾ, ਇੱਥੇ ਰੱਖਣਾ ਜੀ, ਮਤਲਬ ਸੇਫਟੀ ਵਾਸਤੇ ਵੀ ਠੀਕ ਆ, ਕੋਈ ਸਮਾਨ ਸੱਲਾ ਕੱਟਣਾ ਵੱਢਣਾ ਉਹਦੇ ਵਾਸਤੇ ਵੀ ਠੀਕ ਹੈ।
ਆਹ ਗੱਲ ਆ ਇਹ ਚਾਕੂ ਦੀ। 700 ਰੁਪਈਏ ਦਾ ਬਈ, ਇਹਦੀ 97 ਰੁਪਈਏ ਦੀ ਡਿਲੀਵਰੀ ਲੱਗ ਗਈ। ਆਨਲਾਈਨ ਮੰਗਾਇਆ ਸੀ ਡਿਕੈਥਲੈਨ ਦੀ ਅਫੀਸ਼ੀਅਲ ਹੈਗੀ ਹੈ ਜਿਹੜੀ ਆ ਸਾਈਟ, ਮਤਲਬ ਇਹਨਾਂ ਦੀ ਜਿਹੜੀ ਕੀ ਹੁੰਦੀ ਆ ਉਹ ਐਪਲੀਕੇਸ਼ਨ। ਤੇ ਇੱਕ ਪਾਰਸਲ ਜਿਹਾ ਹੋਰ ਪਿਆ ਗਾ, ਇਹ ਬੁਟੇਨ ਗੈਸ ਵੱਧ ਮੰਗਾ ਲਈ ਸੀ। ਮੈਂ ਕਿਹਾ ਚੱਲ ਫਿਰ ਘਰੇ ਖੇਤ ਕਿਤੇ ਵੀ ਕੰਮ ਹੋ ਜੂ। ਹੈਂ ਢਿੱਲੀ ਆ ਸੀਟ ਛੋਟੀ ਆ ਨਾ ਇਹ, ਤਾਂ ਕਰਕੇ।
ਕਿਹੜੇ ਨਹੀਂ।
ਚਲ ਆਜੂ ਲੋਟ, ਜੇ ਨਾ ਦੇਖਦਾ ਲਾਉਣੀ ਹੋਈ ਲਾ ਲਾਂਗੇ, ਨਹੀਂ ਲਾਉਣੀ ਹੋਈ ਤਾਂ ਵੀ ਕੋਈ ਦਿੱਕਤ ਨਹੀਂ ਗੀ।
ਬਾ ਇੱਥੇ ਐਂ ਖਿੱਚ ਕੇ ਬੰਨਣੀ ਪਊਗੀ।
ਆ ਇੱਥੋਂ ਆ ਹਾਂ ਇੱਕ ਉਹ ਕਰ ਦਿਆਂਗੇ, ਤੋਪੇ ਲਾ ਦਿਆਂਗੇ।
ਹੂੰ।
ਵੈਰੀ ਗੁੱਡ ਨੌਜਵਾਨ। ਤੇ ਬਟੇਨ ਗੈਸ ਹੋਰ ਮੰਗਾ ਲਈ ਸੀ ਬਾਈ ਮੈਂ ਦੋ ਕੈਨ, ਤੇ 100-100 ਰੁਪਈਏ ਦੇ ਨੇ ਇਹ ਤਾਂ। ਉੱਤੇ ਫਿਰ ਮੈਂ ਆਹ ਮੰਗਵਾਉਂਦਾ ਸੀਗਾ ਯੰਤਰ ਜਿਹਾ ਸਾਇਕਲ ਦੇ ਡੰਡੇ ਤੇ ਲਾਉਣ ਨੂੰ। ਫਿਰ ਮੈਂ ਪੈਸੇ ਥੋੜ੍ਹੇ ਡਿਲੀਵਰੀ ਚਾਰਜ ਵੱਧ ਲੈ ਲੈਂਦੇ ਆ, ਮੈਂ ਕਿਹਾ ਨਾਲ ਕੀ ਐਡ ਕਰੀਏ, ਦੋ ਆਹ ਐਡ ਕਰਤੇ ਸੀਗੇ ਬਟੇਨ ਗੈਸ ਵਾਲੇ। ਤੇ ਰੇਟ ਤਾਂ ਬਾਹਲਾ ਲਿਖਿਆ ਹੁੰਦਾ ਇਹਨਾਂ ਦੇ, 399 ਰੁਪਈਏ। ਇਹ ਆਹ ਕੀ ਯੰਤਰ ਹੈ, ਇਹ ਆਪਾਂ ਆਹ ਦੇਖਦੇ ਹਾਂ ਇੱਥੇ ਕੱਸ ਕੇ। ਐਲ ਕੀ ਵੀ ਦਿੱਤੀ ਹੈਗਾ ਨਾਲ ਇਹਨਾਂ ਨੇ। ਆਹ ਵੀ 380 ਕੁ ਰੁਪਈਆਂ ਦੀ ਚੀਜ਼ ਆ। ਤੇ ਕੀ ਕਰਨੀ ਹੈ ਇੱਥੇ, ਮਤਲਬ ਆਪਾਂ ਹੈਂਡਲ ਤੇ ਕਸਾਂਗੇ ਤਾਂ ਡੰਡਾ ਆ ਲੱਗ ਜੂ। ਉਹ ਤੁਹਾਨੂੰ ਕੱਸ ਕੇ ਵਿਖਾਉਂਦੇ ਆ, ਦੱਸਦੇ ਆ ਕਿਵੇਂ ਆ ਗੱਲਬਾਤ ਇਹਦੀ।
ਲਾਈ ਦਿੰਦੇ ਆ ਹੁਣ।
ਹੈਂ
ਖਿੱਚ ਕੇ ਜਿਹਨੂੰ ਇੱਥੇ ਥੱਲੇ ਪਾਸੇ ਕਰੀਏ।
ਕੱਸ ਦਿੰਦੇ ਹਾਂ, ਖਿੱਚ ਕੇ ਜੇ ਤੋਪੇ ਲਾ ਦੇ ਕੱਸ ਕੇ ਜੀ। ਤੂੰ ਮਾਰਦੇ ਹੱਥ ਮਾੜਾ ਮਾੜਾ, ਫੁੱਲ ਨਹੀਂ ਕਸੇ ਦੀ ਊਂ ਵਾਸਤੇ ਦੀ। ਆਹ ਡੰਡਾ ਸੀ ਬਈ ਜਿਹਦੀ ਗੱਲ ਕਰਦੇ ਸੀਗੇ ਉੱਤੇ ਲਾਉਣ ਨੂੰ, ਇਹਦੇ ਤੇ ਲਾਈਟਾਂ ਲੂਟਾਂ ਲਾਉਣੀਆਂ ਹੋਣ ਨਾ, ਇੱਕੋ ਜਿਹੀ ਆ ਰਬੜ ਤਾਂ,
ਇਹ ਤਾਂ ਰਬੜ ਵਾਲੀ ਹੋ ਗਈ ਨਾ। ਨਾ ਨਾਲ ਲੱਗੀ ਇੱਧਰ, ਉਹ ਨਾਲ ਹੀ ਲੱਗੀ ਹੈ।
ਕੋਈ ਫਰਕ ਨਹੀਂਗਾ। ਬਸ ਆਪਾਂ ਕਰਦੇ ਆ ਖਾਲੀ।
ਅੰਦਰ ਪੈ ਜਾਂਦਾ ਕਿ ਅੰਦਰ ਵਾਲਾ।
ਤੇ ਇਹਦੇ ਨਾਲ ਜਿਹੜੇ ਆ ਕਲੰਪ ਜਿਹੇ ਆਏ ਸੀ ਬਈ, ਇਹ ਤਾਂ ਕਾਗਜ਼ਾਂ ਦੇ ਘੋੜੇ ਸੀ, ਹੈ ਨਹੀਂ ਸੀ ਕੰਮ ਦੇ ਇਹ। ਤੇ ਆਪਾਂ ਆਪਣੇ ਵਾਲਾ ਦੇਸੀ ਕੰਮ ਕਰਿਆ ਹੋਈ ਟੂਬ ਕੱਟ ਕੇ ਤੇ ਇਹਦੇ ਇੱਥੇ
ਇੱਧਰ ਖਿੱਚ ਲਾ।
ਉਹ ਮੰਜਾ ਲਿਆ ਲੋਹੇ ਦਾ ਬਾਹਰ ਖੜਾ ਹੈ।
ਲਾ ਕੇ ਕਲੰਪ ਕੱਸਤਾ। ਤੇ ਇਹਦੇ ਤੋਂ ਆਪਾਂ ਹੁਣ ਕੀ ਕੰਮ ਲੈਣਾਗਾ? ਲਾਈਟਾਂ ਲੂਟਾਂ ਤਾਂ ਚੱਲ ਉਹ ਵੀ ਲੱਗ ਜਾਣਗੀਆਂ। ਬੈਗ ਜਿਹਾ ਟੰਗਣਾ ਸੀਗਾ ਬਈ ਆਹ ਵਾਲਾ, ਇਹ ਮਾੜਾ ਜਿਹਾ ਫਿਰ ਉੱਚਾ ਰਹੂਗਾ। ਪਹਿਲਾਂ ਤਾਰਾਂ ਹੀ ਨਾਲ ਲੱਗਦਾ ਸੀਗਾ, ਤੇ ਹੁਣ ਫਿਰ ਇਹਨਾਂ ਤੇ ਬ੍ਰੇਕਾਂ ਵਾਲੀਆਂ ਤਾਰਾਂ ਹੀ ਤੇ ਇਹਨਾਂ ਤੇ ਕੋਈ ਦਿੱਕਤ ਨਹੀਂ ਆਊ, ਇਹਨਾਂ ਤੇ ਭਾਰ ਨਹੀਂ ਆਊ, ਲੋਡ ਨਹੀਂ ਆਊਗਾ, ਫਿਰ ਕੰਮ ਲੋਟ ਰਹੂਗਾ। ਇੱਥੇ ਇਹਨੂੰ ਟਾਈਟ ਕਰ ਦਿਆਂਗੇ, ਇੰਨਾ ਕੁ ਉੱਚਾ ਉਹ ਵੀ ਠੀਕ ਜਿਹਾ ਲੱਗੂਗਾ ਨਾਲੇ। ਇਹਦੀ ਤਾਂ ਰਿਪੋਰਟ ਬਈ ਠੀਕ ਹੋ ਗਈ, ਕਸ ਹੈਗਾ। ਇਹਦੀ ਕੁਆਲਿਟੀ ਇੱਕ ਨੰਬਰ ਆ। ਆਪ ਤਾਂ ਪਾਈਪ ਹਲਕੀ ਜਿਹੀ ਹੁੰਦੀ ਹੈਗੀ, ਤੇ ਆਹ ਕਲੰਪ ਜੇ ਜਿਹੜੇ ਇਹ ਬਸ ਰਬੜਾਂ ਪਾ ਕੇ ਸੋਹਣੇ ਸੂਤ ਆ ਗਏ। ਤੇ ਜਿੰਦਾ ਵੀ ਬਈ ਅੱਜ ਕਾਇਮ ਕਰਕੇ ਰੱਖਤਾ ਇੱਧਰ। ਤੇ ਆਹ ਡੱਬਿਆਂ 'ਚੋਂ ਸਮਾਨ ਸੱਲਾ ਕੱਢ ਕੱਢ ਕੇ ਇਹਦੇ ਮੰਜੇ 'ਤੇ ਰੱਖੀ ਜਾਂਦਾ ਸੀਗਾ ਕਿ ਭਾਈ ਇੰਨੇ ਨਾਲ ਭੇਤ ਜਿਹਾ ਆ ਜੇ।
ਕਿ ਕਿਹੜੀ ਚੀਜ਼ ਕਿਹੜੇ ਬੈਗ 'ਚ ਰੱਖਣੀ ਹੈਗੀ। ਕਿਤੇ ਇੱਕ ਅੱਡੋ ਅੱਡੀ ਸਮਾਨ ਉਸ ਹਿਸਾਬ ਨਾਲ ਇਕੱਠਾ ਕਰਨਾ ਪਊਗਾ। ਖਾਸਾ ਲਗਾ ਤੁਕਾ ਹੋ ਗਿਆ ਹਜੇ, ਉਹ 'ਚ ਥੋੜ੍ਹੇ ਜਿਹੇ ਕੱਪੜੇ ਹੈਗੇ ਕੁਛ ਉਹਦੇ 'ਚ ਹਜੇ ਹੋਰ ਪਾਉਣੇ ਪੈਣਗੇ, ਉਹਦੇ 'ਚ ਹੀ ਟੈਂਟ ਪਾਉਣਾ ਉਹਨਾਂ ਟਰੈਕਿੰਗ ਵਾਲੇ ਬੈਗ 'ਚ। ਅਤੇ ਆਹ ਆਪਾਂ ਨੂੰ ਐਤਕੀ ਅੱਡ ਬੰਨ੍ਹਣਾ ਪਊਗਾ। ਜਦੋਂ ਹੇਮਕੁੰਟ ਸਾਹਿਬ ਗਿਆ ਸੀਗਾ ਉਦੋਂ ਮੈਂ ਲੈ ਕੇ ਨਹੀਂ ਗਿਆ ਸੀਗਾ ਉਹ ਪਹਿਲਾਂ ਵਾਲਾ ਸਲੀਪਿੰਗ ਬੈਗ, ਅਤੇ 2 ਕਿੱਲੋ ਦਾ ਇਹ ਪਈ ਕੋਈ 22 ਡਿਗਰੀ ਘਟਾਓ ਵਾਲਾ। ਅਤੇ ਸਾਰਾ ਸਮਾਨ ਸੱਲਾ ਇਕੱਠਾ ਕਰਕੇ ਝੋਲਿਆਂ 'ਚ ਹਿਸਾਬ ਤਰੀਕੇ ਨਾਲ ਪਾਵਾਂਗੇ ਤਾਂ ਦੋ ਬੈਗਾਂ 'ਚ ਵੀ ਲੋਟ ਆ ਸਕਦਾ। ਬੈਗ ਆਪਣੇ ਉਹ ਮਤਲਬ 15 ਕੁ ਲੀਟਰ ਵਾਲੇ ਨੇਗੇ, ਅਤੇ ਉਹਦੇ 'ਚ ਲੀੜਾ ਲੱਤਾ ਸਾਰਾ ਲਾ ਕੇ ਅਤੇ ਸਾਰੇ ਆਹ ਭਾਂਡੇ ਟੀਂਡੇ ਸਾਰਾ ਕੁਛ ਇਹ ਉਹੀ ਹਿਸਾਬ ਨਾਲ ਪਾਉਣਾ ਪਊ। ਅਤੇ ਜੇ ਨਾ ਦੋ 'ਚ ਲੋਟ ਆਇਆ ਫਿਰ 4 ਬੈਗ ਲਾਉਣੇ ਪੈਣਗੇ, 2 ਅੱਗੇ ਵੀ ਲਾਉਣੇ ਪੈਣਗੇ। ਅਤੇ ਉਹ ਫਰੇਮ ਜੇ ਬਣਵਾਉਣੇ ਪੈਂਦੇ ਹੁੰਦੇ ਆ ਮੂਹਰੇ ਲਾਉਣ ਵਾਸਤੇ, ਸਟੀਲ ਦੇ ਬਣਦੇ ਹੁੰਦੇ ਇੱਥੇ ਲਾਉਣ ਨੂੰ। ਅਤੇ ਇਹਦਾ ਉਹੀ ਕਰਿਆ ਸੀ ਉਹ ਆਪਾਂ ਵੀਡੀਓ ਬਣਾਉਂਦਾ ਸੀ, ਲਾ ਲਓ ਕੋਈ ਨਾ। ਫਿਰ ਉਹ ਘੁੱਦੇ ਲਵੇ ਪਏ ਨਹੀਂ ਉਹ ਫਰੇਮ ਜੇ ਘੁੱਦੇ ਵਾਲੇ ਚੱਕ ਲਿਆਉਂਗਾ ਜੇ ਲਾਉਣੇ ਵੀ ਪਏ ਆਪਾਂ ਨੂੰ 2 ਬੈਗ ਹੋਰ। ਅਤੇ ਪਹਿਲਾਂ ਮੈਂ ਬਣਵਾਉਂਦਾ ਸੀ ਉਹਦੇ ਘੁੱਦਾ ਮਿੱਤਰ ਕਹਿੰਦਾ ਮੇਰੇ ਕੋਲ ਪਏ ਆ, ਉਹ ਚੱਕ ਲਈ ਜੇ ਤੈਨੂੰ ਲੋੜ ਵੀ ਪਈ 2 ਬੈਗ ਹੋਰ ਲਾਉਣ ਦੀ। ਅਤੇ ਹੁਣ ਇਹ ਸਾਰਾ ਸਮਾਨ ਇਹ ਮਤਲਬ ਇਹਦੇ 'ਚ ਸਾਰਾ ਸਮਾਨ ਪੂਰਾ ਨਹੀਂ ਹੈਗਾ ਬਈ ਹਲੇ, ਉਹ ਇਹ ਉਰੇ ਪਰੇ ਹੋਰ ਪਿਆ ਹੈਗਾ। ਮੋਟਾ ਜਿਹਾ ਇੱਕ ਵਾਰੀ ਧਰ ਕੇ ਦੇਖਿਆ ਇੱਕ ਥਾਂ ਮੰਜੇ 'ਤੇ ਕਿ ਕਿਹੜਾ ਹਿਸਾਬ ਤਰੀਕਾ ਆਊਗਾ। ਅਤੇ ਇਲਕੀਆਂ ਉਲਕੀਆਂ ਆਹ ਇਲਕੀ ਜੀ ਉਹਦੇ ਨਾਲ ਆਈ ਸੀਗੀ ਜਿਹੜਾ ਆਪਾਂ ਪਹਿਲਾਂ ਕੱਸ ਕੇ ਹਟਿਆ, ਇਹਦੇ ਤਾਂ ਮੂੰਹ ਜੇ ਭੁਰ ਗਏ, ਇਹਦਾ ਬਸ ਦੇਸੀ ਕੰਮ ਸੀ, ਚੱਲ ਨਾਲ ਰੱਖ ਲੈਂਦੇ ਹਾਂ, ਕੰਮ ਆ ਜਾਂਦੀ ਕਈ ਵਾਰੀ। ਆਹ ਡੀਕੈਥਲਾਨ ਵਾਲੀ ਲਿਆਂਦੀ ਸੀ ਆਪਾਂ, ਇਹਦੇ 'ਚ ਲਗਭਗ ਸਾਰਾ ਸਾਇਕਲ ਹੀ ਅਸੈਂਬਲ ਹੋ ਜਾਂਦਾ ਇਹਦੇ ਨਾਲ, ਸਾਰਾ ਖੁੱਲ੍ਹਾ ਜਿਹੜੀ ਹੋ ਜਾਂਦੀ ਆ, ਨਟ ਪੇਚਾਂ ਤੋਂ ਲਾ ਕੇ ਸਾਰਾ ਕੁਛ ਹੀ ਹੁੰਦਾ ਇਹਨਾਂ 'ਚ, ਪੇਚਕਸ ਹਰੇ ਵਗੈਰੇ। ਇਹ ਐਂ ਮਾਹੌਲ ਹੁੰਦਾ ਇਹਦਾ। ਇਹ ਵਧੀਆ ਹੁੰਦੀ ਹੈਗੀ 300 ਰੁਪਈਏ ਦੀ। ਲਾਈਟਾਂ ਲੂਟਾਂ ਸਾਰਾ ਕੁਛ ਓਕੇ ਆ ਪ੍ਰੋਗਰਾਮ। ਇਹ ਬੈਕ ਲਾਈਟ ਆ ਕਈ ਵਾਰੀ ਹਨੇਰੇ 'ਚ ਸਫ਼ਰ ਕਰਨਾ ਮਾੜਾ ਜਿਹਾ ਤੜਕੇ ਹੱਥ ਨੇ, ਅਤੇ ਕਿਵੇਂ ਚੱਲਦੀ ਹੁੰਦੀ ਆ। ਐ ਲੋਟ ਆਹ ਡਿੱਪਰ ਲਾ ਦੇ, ਲੋਟ ਆ ਬਈ, ਇਹ ਵਧੀਆ ਰਹਿੰਦੀ ਹੈਗੀ। ਆਹ ਚੁੱਲ੍ਹੇ ਚੁੱਲ੍ਹੇ ਉਰੇ ਹੋ ਗਏ ਅਤੇ ਲਾਈਟਾਂ ਲੱਪਿਆਂ ਦਾ ਸਾਰਾ ਪ੍ਰਬੰਧ ਕਰਨਾ ਪਊਗਾ। ਫਰੰਟ ਲਾਈਟ ਸਾਇਕਲ ਦੀ ਕੰਮ ਲੈਣਾ ਹੋਵੇ ਜੇ। ਬਾਕੀ ਲਗਾ ਤੁਗਾ ਜਦੋਂ ਸਾਰਾ ਫਾਈਨਲ ਹੋ ਗਿਆ ਉਦੋਂ ਦਿਖਾਵਾਂਗੇ ਤੁਹਾਨੂੰ ਇਕੱਠਾ ਕਰਕੇ। ਅਤੇ ਫਿਲਹਾਲ ਤਾਂ ਮੋਟਾ ਮੋਟਾ ਸਮਾਨ ਹੀ ਧਰਿਆ ਇੱਕ ਤਾਂ। ਕਿਵੇਂ ਲੋਟ ਆ ਜੀ?
ਕੀ ਆ? ਆ ਕਿਆ ਦਿਨ ਕੱਟ ਜਾਂਦਾ।
ਓਕੇ ਆ। ਇਹ ਵੀ 4 ਕੁ ਬੰਦਿਆਂ ਦੀ ਚਾਹ ਬਣਾ ਦਿੰਦਾ ਇਹ 15-16 ਵਾਰੀ।
ਲਗਾਤਾਰ
ਅਤੇ
ਦਾਲ ਸਬਜ਼ੀ ਰੋਟੀ ਟੁੱਕ।
ਦਾਲ ਸਬਜ਼ੀ ਰੋਟੀ ਟੁੱਕ ਗਰਮ ਕਰਨਾ ਹੋਵੇ ਇਕੱਲੇ ਨੂੰ ਤਾਂ ਮੈਨੂੰ ਵਾਧੂ ਨੇ ਵੱਧ ਹੀ ਲੈ ਲਿਆ, ਮੈਂ ਵੱਧ ਹੀ ਚੱਕ ਲੈਂਦੇ ਮੈਂ ਕਿਹਾ।
ਤਵਾ ਨਹੀਂ ਮੰਗਾਇਆ।
ਤਵੇ ਨੂੰ ਰੋਟੀ ਨਹੀਂ ਬਣਾਉਂਦੇ ਕੋਈ ਉਹ ਜਿਹਾ ਸਮਾਨ ਆਪਦਾ ਦਿੱਤਾ ਕਰਨ ਵਾਲਾ ਦੇਖ ਲਿਆ ਕਰਾਂਗੇ। ਰੋਟੀ ਵਾਲਾ ਤਾਂ ਕੰਮ ਫਿਰ ਆਟਾ ਊਟਾ ਕੰਮ ਬਾਹਲਾ ਵੱਧ ਜੂਗਾ ਨਾਲ।
ਹੂੰ।
ਅਖਰੋਟ ਆ ਚੈਸਟ ਮਾਊਂਟ ਜੀ ਹੈ, ਬੜਾ ਹੋ ਗਿਆ ਸਮਾਨ।
ਭਾਂਡਾ ਟਿੰਡਾ ਹੀ ਬੜਾ ਹੋ ਗਿਆ।
ਹੋਰ ਇਹਦਾ ਸਾਰਾ ਕਰਨਾ ਪੈਂਦਾ, ਹਿਸਾਬ ਦੇ ਨਾਲ ਪਾਉਣਾ ਪਊਗਾ, ਫਿਰ ਤਾਂ ਆ ਜੂਗਾ ਰੋਡ ਬੈਗਾਂ ਇਹ 'ਚ। ਤੇ ਬਾਕੀ ਬਾਈ ਸਮਾਂ ਇਸ ਵੇਲੇ ਹੋ ਗਿਆ 11:25 ਮਿੰਟਾਂ ਦਾ। ਉਹ LED ਵਾਲੇ ਆਏ ਨਹੀਂ ਵਾਲੇ। ਮੈਨੂੰ ਤੜਕੇ 7:15 ਵਜੇ ਫੋਨ ਆਇਆ ਸੀ, ਉਦੋਂ ਕਹਿੰਦੇ ਸੀ ਅਸੀਂ ਬਈ 10-11 ਵਜੇ ਆ ਜਾਂਗੇ ਤੇਰੇ ਕੋਲੇ ਪਿੰਡ। ਹੈਂ, ਇਹ ਲਿਜਾਣਾ ਗਾ, ਹੋਰ ਠੰਡ ਹੋਊਗੀ।
ਲਿਜਾਣਾ ਪਊ। ਹਾਂ, ਠੰਡ ਵਾਹਵਾ ਆਉਂਦੀ ਹੈ, ਵਾਹਵਾ ਆਉਂਦੀ ਹੈ।
ਹੈਂ, ਠੰਡ ਤਾਂ ਪੂਰੀ ਹੋਊ, ਰਾਤ ਨੂੰ ਤਾਂ ਘਟਾਓ 'ਚ ਹੀ ਹੋ ਜਾਂਦਾ ਕੰਮ, ਦਿਨੇ 12-13 ਡਿਗਰੀ ਰਹੂ ਕੰਮ।
ਉਹ ਤਾਂ ਇਹ ਥੱਲੇ ਸਿੱਟੇ ਚਾਹੀਦੇ ਆ।
ਬਾਈ ਆਹ ਦਿਖਾਈ ਯਾਰ, ਇਹ ਬਈ ਜਿਹੜਾ ਆਹ ਤੁਹਾਨੂੰ ਚਾਕੂ ਦਿਖਾਈ ਜਾਂਦਾ ਸੀ ਆਹ ਵਾਲਾ, ਮੈਂ ਉਹਦਾ ਡੱਬਾ ਇਹ ਐਕਸਿਸ 75 ਇਹਦਾ ਇਹ ਮਾਡਲ ਆ। ਕੀ ਆ ਆਇਆ ਸੀਗਾ ਇਹ ਡਿਕੈਥਲਨ ਤੋਂ।
ਉਹ ਚਾਕੂ 700 ਦਾ।
ਹੈਂ, 700 ਦਾ, 699 ਦਾ ਚਾਕੂ ਆ ਡਿਕੈਥਲਨ ਤੋਂ।
700 ਦਾ ਹੈ।
700 ਇਹਦੀ 97 ਰੁਪਈਏ ਦੀ ਉਹ ਬਲ ਇਹਦੀ ਡਿਲੀਵਰੀ, 800 ਜੀ ਪੈ ਗਿਆ ਕੰਮ।
ਅੱਛਾ, ਉਹ ਅੱਡ।
ਹਾਂ, ਉਹ ਕੰਮ ਇਹ ਹੁੰਦਾ ਕਿਹੜਾ ਹੁੰਦਾ, ਐਂ ਨਹੀਂ ਕਿ ਟੁੱਟ ਜੂ ਛੇਤੀ ਕਿਤੇ। ਆਮ ਚਾਕੂ ਬਈ ਆਪਣੇ ਉਹਨਾਂ ਕੰਮ ਨਹੀਂ ਦਿੰਦੇ ਕਿ ਉਹ ਕਰਦਾਂ ਹੀ ਆਉਂਦੀਆਂ ਜਿਹੜੇ ਉਹ ਮੁੜ ਮੁੜ ਜਾਂਦੀਆਂ ਨੇਗੀਆਂ, ਤੇ ਉਹੀ ਜਿਹੀ ਇਹਦੀ ਕੁਆਲਿਟੀ ਵੀ ਹੁੰਦੀ ਹੈ ਇਹ ਚੰਗੀ।
ਉਹ ਬੰਦ ਹੋਣ ਵਾਲਾ ਔਖਾ ਜਿਹਾ ਕਰਿਆ ਕੰਮ ਇਹਨਾਂ ਨੇ।
ਨਹੀਂ, ਇਹ ਐਂ ਹੁੰਦਾ ਗਾ ਤੇ ਨਹੀਂ ਬੰਦ ਹੋ, ਜੇ ਤਾੜਾ ਵਾਲਾ ਬੰਦ ਹੋਵੇ ਤਾਂ ਹੱਥ ਉੱਤੇ ਵੱਜੇ ਫਿਰ ਤਾਂ ਇਹ ਬੰਦ ਕਰਨਾ ਪੈਂਦਾ ਇਸ ਰੋਟੀ। ਤੇ ਆ ਪਾਣੀ ਵਾਲਾ ਬਲੈਡਰ ਜਿਹਾ ਹੋ ਗਿਆ ਬਈ, ਇਹ ਵੀ ਲੈ ਜਾਂਗੇ, 3 ਲੀਟਰ ਦੇ ਨਾਲ ਕੰਮ ਆਉਂਦਾ ਗਾ। ਪੰਪ ਪੁੰਪ ਬਣ ਗਏ ਮਾਈ,
ਬੜੇ ਨੇ ਮਸਾਲਾ ਫੜਕਾ ਲਓ।
ਖਾ ਲਈਏ?
ਹਾਂ।
ਠੀਕ ਹੈ ਜੀ, ਖਾਂਦੇ ਆ। 12:50 ਤੇ ਸਾਇਕਲ ਵਾਲੇ ਪੈਨਰ ਬੈਗ ਵੀ ਲੰਘਾ ਤੇ ਪਾਣੀ ਵਿੱਚ ਦੀ ਅੱਜ। ਖਾਸੇ ਟਾਈਮ ਦੇ ਲਿਆਂਦੇ ਪਏ ਸੀ ਆਪਣੇ ਕੋਲੇ ਤੇ ਇਹ ਚੱਲੇ ਹੋਏ ਨੇ ਪਹਿਲਾਂ ਭਾਈ ਰਾਹਾਂ ਦੇ ਭੇਤੀ ਨੇ। ਤੇ ਕਿਹਦੇ ਕੋਲੇ ਚੱਲੇ ਹੋਏ ਨੇ ਭਾਈ? ਮਿਸਟਰ ਅੰਮ੍ਰਿਤਪਾਲ ਸਿੰਘ ghuddasingh ਹੋਰਾਂ ਦੇ ਨੇ ਇਹ। ਤੇ ਇੱਕ ਵਾਰੀ ਅਸੀਂ ਰਾਇਵਾੜੀ ਕਰੀ ਜਾਂਦੇ ਸੀ, ਭਾਈ ਘੁੱਦਾ ਕਹਿੰਦਾ ਮੇਰੇ ਵਾਲੇ ਬੈਗ ਵਿਹਲੇ ਪਏ ਆ ਜੀ, ਲਿਆਣੇ ਆ ਤਾਂ ਬਿਟਵਿਨ। ਇਹ 20 ਲੀਟਰ ਦਾ ਇੱਕ ਬੈਗ ਆ ਇਹ ਤੇ ਵਾਟਰਪਰੂਫ ਨੇ ਇਹ, ਵਧੀਆ ਪਏ ਨੇ ਅੰਦਰੋਂ, ਐਨ ਇੱਕ ਨੰਬਰ ਮਾਹੌਲ ਆ। ਤੇ ਬਸ ਆਹ ਮਾੜਾ ਜਿਹਾ ਸਟਿੱਕਰ ਜਿਹਾ ਲਿਖਿਆ ਹੋਇਆ ਇੱਥੋਂ, ਤੇ ਊਂ ਸੋਹਣੇ ਪਏ ਨੇਗੇ। 20 ਲੀਟਰਾਂ ਦਾ ਇੱਕ ਮਤਲਬ ਬਹੁਤ ਸਮਾਨ ਆ ਜਾਂਦਾ। ਤੇ ਇਹਦੇ ਜਿਹੜੇ ਬੈਗ ਹੁੰਦੇ ਇਹਨਾਂ ਦੀ ਮਿਣਤੀ ਗਿਣਤੀ ਇਹ ਲੀਟਰਾਂ ਦੇ ਹਿਸਾਬ ਨਾਲ ਹੀ ਹੁੰਦੀ। ਜਿਵੇਂ ਮੇਰੇ ਕੋਲ ਟਰੈਕਿੰਗ ਵਾਲਾ ਬੈਗ ਆ, ਉਹ 65 ਲੀਟਰ ਦਾ, ਉਹਦੇ ਵਿੱਚ ਖਾਸਾ ਸਮਾਨ ਪੈ ਜਾਂਦਾ ਗਾ। ਤੇ ਇਹ 20 20 40 ਲੀਟਰਾਂ ਦੇ ਇਹ ਹੋ ਗਏ, ਕੁਛ ਉਹ ਬੈਗ ਧਰੂੰ ਉਹਦੇ ਵਿੱਚ ਤਾਂ ਚੱਲ ਮੈਂ ਟੈਂਟ ਟੁੰਟ ਜਿਹਾ ਪਾ ਲੈਣਾ ਹੋਣਾ। ਟਰੈਕਿੰਗ ਵਾਲਾ ਬੈਗ ਕਿਤੇ ਰਾਹ 'ਚ ਕੋਈ ਉਹੋ ਜਿਹੀ ਗੱਲਬਾਤ ਬਣਦੀ ਆ, ਮੋਢਿਆਂ 'ਤੇ ਟੰਗਣ ਨੂੰ ਵੀ ਉਹ ਕੰਮ ਦਿੰਦਾ ਗਾ। ਕੋਈ ਟਰੈਕ ਟਰੂਕ ਵੱਲ ਮੂੰਹ ਕਰਨਾ ਹੁੰਦਾ ਬੰਦੇ ਨੇ ਕਿਤੇ ਰਾਹ ਖੜ੍ਹੇ। ਤੇ ਵਧੀਆ ਇਹਨਾਂ 'ਚ ਲੀੜਾ ਕੱਪੜਾ ਪਾ ਕੇ ਦੇਖਾਂਗੇ ਤੇ ਫਿਰ ਪਤਾ ਲੱਗੂ ਕਿੰਨਾ ਕੁ ਸਮਾਨ ਪੈਂਦਾ ਤੇ ਕਿੰਨਾ ਕੁ ਰਹਿੰਦਾ।
ਤੇ ਇਹ ਗੂਗਲ 'ਤੇ ਸਰਚ ਮਾਰਾਂਗੇ ਬਿਟਵਿਨ ਪੈਨਰ ਬੈਗ, ਉੱਥੇ ਆ ਵੀ ਜਾਂਦੇ ਇਹ ਲਾਲ ਜੇ 20 ਲੀਟਰਾਂ ਦਾ ਇੱਕ ਸਾਈਜ਼ ਵੀ ਲਿਖਿਆ ਹੁੰਦਾ ਨਾਲ 20L। ਪਰ ਇਹਨਾਂ ਦੀ ਆਫੀਸ਼ੀਅਲ ਸਾਈਟ ਤੋਂ, ਇਹਨਾਂ ਦਾ ਡਿਕੈਥਲਨ ਤੋਂ ਇਹ ਸ਼ਾਇਦ ਨਾ ਮਿਲਣ ਹੁਣ, ਇਹ ਗੂਗਲ ਤੋਂ ਕਿਸੇ ਕੋਲ ਪਏ ਹੋਣ, ਹੋ ਸਕਦਾ ਮਿਲ ਵੀ ਜਾਣ। ਅਤੇ ਇਹਨਾਂ ਦੀ ਆਹ ਚੀਜ਼ ਚੰਗੀ ਹੁੰਦੀ ਆ, ਜਦੋਂ ਉਹਨੂੰ ਟੰਗ ਦਿੰਦੇ ਆ ਸਾਇਕਲ 'ਤੇ, ਉਦੋਂ ਬਾਅਦ ਆਹ ਕਾਠੀ ਦੇ ਇੱਥੋਂ ਲੋਕ ਹੋ ਜਾਂਦਾ, ਤਾਂ ਉਹਨੂੰ ਨਿਕਲਦਾ ਨਹੀਂ ਦੁਬਾਰੇ। ਇੱਕ ਨੰਬਰ ਬੈਗ ਨੇ, ਵਧੀਆ ਸੋਹਣਾ ਡੰਗ ਲਾਉਣਗੇ, ਬਹੁਤ ਸੋਹਣਾ ਸਾਰੂ ਆਪਣਾ ਇਹ ਕੰਮ। ਖਾਸਾ ਤਕੜਾ ਲੋਕ ਕਰਿਆ ਹੁੰਦਾ ਪ੍ਰੋਗਰਾਮ ਹੈ। ਹਾਂ, X Pro 43 inch LED fit ਕਰਨ ਆ ਗਿਆ ਨੌਜਵਾਨ ਕਹਿੰਦੇ, ਤੇ ਇਸੇ ਨੂੰ ਡਿੱਕੀ ਜਾਂਦਾ ਸੀ ਅੱਜ ਤੜਕੇ ਦਾ, ਤੇ ਸਮਾਂ ਬਾਈ 2 ਵਜੇ ਤੋਂ ਟੱਪ ਗਿਆ। ਉਹ ਕੱਲ੍ਹ ਮਿੱਤਰ ਕਹਿੰਦੇ ਬਈ ਉਹ ਆਪ ਹੀ ਖੋਲ੍ਹ ਲੈਣਗੇ ਆ ਕੇ, ਜੇ ਖੋਲ੍ਹਣੀ ਆ ਖੋਲ੍ਹ ਲਿਓ ਕਹਿੰਦੇ। ਮੈਂ ਕਿਹਾ ਚੱਲ ਆਪ ਹੀ ਖੋਲ੍ਹ ਲੈਣਗੇ ਫਿਰ, ਆਪਾਂ ਹੱਥ ਹੀ ਨਹੀਂ ਲਾਇਆ, ਉਵੇਂ ਪਈ ਹੈ ਕੱਲ੍ਹ ਦੀ। ਕੀ ਨਾਮ ਬਾਈ ਤੁਹਾਡਾ?
ਮੇਰਾ ਨਾਮ ਸੁਖਪ੍ਰੀਤ ਹੈ ਜੀ।
ਸੁਖਪ੍ਰੀਤ ਚੋਬਰ ਬੀਰੂ ਵਾਲੇ ਗੁੜੇ ਤੋਂ ਆਇਆ ਭਾਈ। ਇੱਥੇ ਆ ਕੇ ਆਵਾਜ਼ ਜੀ ਪਛਾਣ ਕੇ ਕਹਿੰਦਾ ਬਾਈ ਤੁਸੀਂ ਬਲੌਗ ਨਹੀਂ ਬਣਾਉਂਦੇ, ਤੇ ਵੀਰ ਆਪਣੇ ਨਾਲ ਜੁੜਿਆ ਹੋਇਆ channel ਨਾਲ। ਜੀ ਆਇਆਂ ਨੂੰ ਮਿੱਤਰਾ, ਸਵਾਗਤ ਹੈ ਤੇਰਾ।
ਧੰਨਵਾਦ।
ਲੋਟਾ ਤੇ ਫਿਰ ਬਾਈ ਨੇ ਫੋਨ ਕੱਢ ਕੇ ਦਿਖਾਇਆ, ਕਹਿੰਦਾ ਮੈਂ ਤੈਨੂੰ ਆ ਵੇਖ ਬਾਈ ਫੋਲੋ ਕਰਦਾਗਾ।
ਹਾਂਜੀ ਹਾਂਜੀ, ਬਹੁਤ ਵਧੀਆ ਬਾਈ।
ਮੈਂ ਕਿਹਾ ਸ਼ੁਕਰੀਆ ਬਾਈ, ਇਹ ਚੱਲ ਸਬੂਤ ਦੀ ਤਾਂ ਲੋੜ ਨਹੀਂ ਸੀ, ਚੱਲ ਬੰਦਾ ਇੰਨੇ ਕਹਿ ਦਿੰਦਾ ਮੂੰਹ ਫੇਰਨ ਨਾਲ ਇੰਨੇ ਬਥੇਰਾ ਹੁੰਦਾਗਾ। ਤੇ ਪਹਿਲਾਂ ਮੈਂ ਉਵੇਂ ਨਹੀਂ ਆ ਬਾਈ ਦੀ ਨਹੀਂ ਬਣਾਉਂਦਾ ਸੀ ਵੀਡੀਓ, ਫਿਰ ਜਦੋਂ ਬਾਈ ਨੇ ਦੱਸਿਆ ਵੀ ਮੈਂ ਤੇਰੇ ਬਲੌਗ ਵੇਖਦਾ ਹੁੰਦਾ, ਤੇ ਫਿਰ ਮੈਂ ਕਿਹਾ ਚੱਲ ਬਾਈ ਨੂੰ ਵਿੱਚ ਵੀਡੀਓ ਚ ਲੈ ਲੈਂਦੇ ਹਾਂ। ਕਈ ਵਾਰੀ ਬਾਈ ਹਨਾ ਕੋਈ ਬੰਦਾ ਆ ਕੇ ਰਾਜੀ ਨਹੀਂ ਹੁੰਦਾ ਵੀਡੀਓ 'ਚ।
ਹਾਂ, ਉਹ ਬਸ ਸਾਰੇ ਤਰ੍ਹਾਂ ਹੀ ਸਹੀ ਆ ਬਈ, ਗਰੁੱਪ ਨਾਲ ਵੀ ਇਕੱਲੇ ਨਾਲ ਵੀ।
ਬਾਈ, ਕੀ ਹਾਲ ਹੈ ਜੀ?
ਠੀਕ ਹੈ ਮਿੱਤਰਾ, ਮਿਹਰਬਾਨੀ, ਮਿਲਦੇ ਆ ਕਦੇ ਫੇਰ।
ਹਾਂਜੀ ਬਾਈ, ਜ਼ਰੂਰ।
ਲੰਘਦੇ ਟੱਪਦੇ ਗੇੜਾ ਮਾਰ ਜਾਓ, ਕੋਈ ਚੱਕਰ ਨਹੀਂ, ਜਦੋਂ ਮਰਜੀ।
ਜ਼ਰੂਰ ਬਾਈ, ਜ਼ਰੂਰ।
ਠੀਕ ਹੈ ਵੀਰੇ, ਮਿਹਰਬਾਨੀ, ਸਾਨੂੰ ਮੈਨੂੰ ਵੀ ਖੁਸ਼ੀ ਹੋਈ ਵੀਰੇ। ਠੀਕ ਹੈ ਮਿੱਤਰਾ। 3:25 ਦਾ ਸਮਾਂ ਹੋ ਗਿਆ ਤੇ ਟੀਵੀ ਫਿੱਟ ਕਰਦੇ ਕਰਦੇ ਖਾਸਾ ਟਾਈਮ ਲੱਗ ਗਿਆ, ਗੱਲੀਂ ਬਾਤੀਂ ਲੱਗੇ ਰਹੇ ਤੇ ਇਹਨਾਂ ਨੂੰ ਹੁਣ ਨੀਰਾ ਚਾਰਾ ਬਸ ਆ ਗਿਆ, 5 ਮਿੰਟਾਂ 'ਚ ਆ ਗਿਆ ਤੁਹਾਡੇ ਕੋਲੇ ਪਾਣੀ ਪੀ ਕੇ। ਤੇ ਇਹ ਵੀ ਕਹਿੰਦੇ ਹੁੰਦੇ ਆ ਕਦੇ ਕਦੇ ਭਾਈ ਲੇਟ ਕਾਹਤੋਂ ਹੋ ਜਾਂਦਾ ਨੀਰੇ ਚਾਰੇ ਨੂੰ, ਜਦੋਂ ਹੋਰ ਕੋਈ ਕੰਮ ਨਹੀਂ ਹੁੰਦਾ ਉਦੋਂ ਅਸੀਂ 2:45 3 ਵਜੇ ਸਹੀ ਨੀਰਾ ਪਾ ਦਿੰਦੇ ਹੁੰਦੇ ਹਾਂ। ਤੇ ਹੁਣ ਸਹਿਜ ਦਾ ਹੋਰੇ ਵੀ ਆ ਗਏ ਭਾਈ। ਹੂੰ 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 ਵਧਾਈਆਂ ਪਾਪਾ, ਵਧਾਈਆਂ ਵਧਾਈਆਂ। ਆਹ ਡਾਹ ਲਿਆ ਬਾਈ ਮੰਜਾ ਇਸ ਲੋਟ ਕਰਕੇ। ਵਧਾਈਆਂ ਦਾ ਅੱਜ। ਕਿਉਂ ਟੀਵੀ ਖਰਾਬ ਹੋ ਜੂ?
ਖਰਾਬ ਹੋ ਜੂ। ਖਰਾਬ ਹੋ ਗਿਆ, ਦੇਖ ਲਾ।
ਤੁਹਾਡੀ ਮੈਡਮ ਦੇਖ ਲੂ ਵੀਡੀਓ ਆਹ ਦੇਖੀ ਜਾਂਦੇ ਮੈਡਮ ਜੀ, ਇਹ ਸਾਰਾ ਦਿਨ ਬਸ ਟੀਵੀ ਦੇਖਿਆ ਕਰਨੀ ਹੁਣ ਕਿ ਸਾਰਾ ਦਿਨ ਨਹੀਂ ਦੇਖਦੇ। ਵਧਾਈਆਂ ਸਹਿਜ, ਰੋਟੀ ਖਾਏ?
ਹਾਂ, ਪਹਿਲਾਂ ਮੈਂ ਜਾ ਕੇ ਡਰੈਸ ਚੇਂਜ ਕਰਕੇ ਨਹਾ ਲਈ, ਫਿਰ ਮੈਂ ਲੱਡੂ ਖਾ ਲਏ।
ਨਾ ਵੀ ਐਡੀ ਛੇਤੀ। ਠੀਕ ਆ ਬਾਈ, ਤੇ ਕੁਆਲਿਟੀ ਵਧੀਆ ਇੱਕ ਨੰਬਰ ਆ। MI latest 4K TV ਆ, QLED।
Alright, here are some videos.
ਬਾਅਦ ਤੋਂ ਤੁਸੀਂ ਬੋਲ ਕੇ ਭਰਨਾ ਸਿੱਖ ਲਓ। ਬਾਦਸ਼ਾਹ ਗੱਬਰ ਇਹਨਾਂ ਦੇ। X Pro Xiaomi। ਰੌਲਾ ਨਾ ਪਾਓ ਕਾਰਟੂਨ। ਉਹ ਚੱਲ ਪਿਆ, ਚੱਲਣਗੇ ਹੌਲੀ ਹੌਲੀ ਚੱਲਣਗੇ, ਹਜੇ ਤਾਂ ਹਿਸਾਬ ਨਹੀਂ ਆਇਆ, ਨਵਾਂ ਨਵਾਂ ਲਵਾਇਆ ਭਾਈ ਸੌਦਾ ਪੱਤਾ ਜਿਹਾ।
Sure, here are some videos.
ਉਹ ਆ ਗਿਆ।
ਕਿਹੜਾ ਪਹਿਲੇ ਨੰਬਰ ਵਾਲਾ? ਬਸ ਆ ਕੁੱਤੇ ਕੱਤੇ ਹੀ ਸਾਰਾ ਦਿਨ ਇਹ ਦੇਖੀ ਜਾਂਦੇ ਆ ਬਈ ਬੈਠੇ। ਖੁਸ਼ ਹੋ? ਵਧਾਈਆਂ।
ਪਾਪਾ ਜੀ।
ਤੇ ਚਾਅ ਦੇਖੋ ਇਹਨਾਂ ਨੂੰ ਕਿੰਨਾ ਚੜਿਆ ਹੈਗਾ।
ਕੰਮ ਕੁੰਮ ਸਕੂਲ ਦਾ ਕੰਮ ਕਰ ਲਿਓ ਪਹਿਲਾਂ, ਠੀਕ ਹੈ?
ਹੋਮਵਰਕ ਕੌਣ ਕਰੂਗਾ?
ਚਾਚਾ, ਉਧਰ ਤਾਂ ਜਾ ਕੇ।
ਉਧਰ ਝਾਕ ਲੈਣਾ।
ਬਸ ਮੈਂ
ਕਿਹੜਾ ਪਾਸਾ ਇਹਦਾ? ਬਾਦਸ਼ਾਹ ਕਿਹੜਾ ਇਹਦਾ?
ਓਏ ਚਾਚਾ, ਇਹਦੀ ਬਾਤ ਥੋੜੀ ਘੱਟ ਕਰੀ।
ਦੇਖ ਲਓ, ਲੜੋ ਨਾ ਚੰਗਾ। ਵਧਾਈਆਂ ਮਾਤਾ ਜੀ। ਨਾਲੇ ਕਹਿੰਦੇ ਸੀ ਅਸੀਂ ਲੇਟ ਹੋ ਜਾਂਗੇ।
ਵਧਾਈ ਹੋਵੇ ਭਾਈ, ਤੈਨੂੰ ਵੀ ਵਧਾਈ ਹੋਵੇ। ਲੇਟ ਤਾਂ ਹੋ ਗਏ, 3 ਵੱਜ ਗਏ। ਹੋਰ ਅੱਜ ਲੇਟ ਨਹੀਂ ਫੇਰ।
3 ਤਾਂ 3:30 ਵੱਜ ਗਏ, ਮੈਂ ਤਾਂ ਨੀਰਾ ਪਾਉਣ ਜਾਂਦਾ ਸੀ।
ਵਧਾਈ ਹੋਵੇ, ਇੱਥੇ ਲਾ ਦੀ।
ਹਾਂ।
ਚੱਲ ਵਧੀਆ ਹੋ ਗਿਆ।
ਸਹਿਜ।
ਅੱਜ ਚਾਰੇ ਲੱਗ ਗਏ।
ਨਾ ਨਾ, ਕੋਈ ਨਾ, ਇਹਨੂੰ ਰੱਖ ਲੈਣੇ ਪਰੇ ਆਪਾਂ।
ਹੈਂ,
ਆ ਲਾ ਲੱਗੀ ਕਿੱਥੇ ਜਾਂਦਾ?
ਹੁਣ ਦੇਖੋ ਮੈਂ ਇਹ ਤਾਂ ਬਸ ਇਹਨਾਂ ਨੇ ਆਪ ਦਾ ਪ੍ਰੋਗਰਾਮ ਚਲਵਾ ਲਿਆ ਉਹਦੀ।
ਕੀ ਆਈ ਜਾਂਦਾ ਕਾਕਾ?
ਆ ਦੇਖਦੇ ਹੁੰਦੇ ਆ।
ਅੱਛਾ, ਆਹ ਤੇ ਉਹ ਬੋਰ ਤੋਂ ਉੱਤਰ ਜੇ।
ਹੱਥ ਨੇ ਵੀ। ਹਾਂ, ਬਸ ਪਹਿਲਾਂ ਬਾਬੇ ਦਾ ਨਾਂ ਲੈ ਲਿਆ ਸੀ, ਧਰਮ ਕੀ ਲਾ ਲਿਆ ਸੀ ਪਹਿਲਾਂ, ਵਾਹਿਗੁਰੂ ਵਾਹਿਗੁਰੂ ਕਰ ਲਿਆ ਸੀ। ਉਹ ਤੋਂ ਬਾਅਦ ਬਸ ਗਾਣਾ ਇਹ ਲਾ ਕੇ ਦੇਖ ਕੇ ਬਸ ਇਹ ਆ ਗਏ ਉਹਦੀ।
ਸਤਿ ਸ੍ਰੀ ਅਕਾਲ ਬੁਲਾਵਾਂ।
ਸਤਿ ਸ੍ਰੀ ਅਕਾਲ ਭਾਈ।
ਸਤਿ ਸ੍ਰੀ ਅਕਾਲ ਬੇਟਾ, ਤੁਹਾਨੂੰ ਸਾਰਿਆਂ ਨੂੰ ਧੰਨਵਾਦ ਤੁਹਾਡੇ ਬਾਹਲਾ ਬਾਹਲਾ। ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਜੇ ਫੇਸਬੁੱਕ ਤੇ ਦੇਖੋ ਤਾਂ ਫੋਲੋ ਵੀ ਕਰਿਆ ਕਰੋ। ਧੁਰ ਤੋਂ ਲੈ ਕੇ ਧੁਰ ਤੱਕ ਬਲੌਗ ਜ਼ਰੂਰ ਦੇਖਣਾ।
ਠੀਕ ਹੈ ਜੀ, ਮਿਹਰਬਾਨੀ।
ਦੋ ਵਾਰਾਂ ਸਤਿ ਸ੍ਰੀ ਅਕਾਲ ਭਾਈ।
ਜਾਏ ਵਧੀਆ, ਠੀਕ ਠਾਕ ਸੀ ਭੂਆ ਕੇ ਸਾਰੇ?
ਵਧੀਆ, ਠੀਕ ਠਾਕ। ਤੇਰੀ ਭੂਆ ਵਧੀਆ, ਠੀਕ ਠਾਕ ਸੀ।
ਠੀਕ ਹੈ ਜੀ।
ਆ ਲੈ ਪੈਕਟ ਆ
ਆਹ ਕੀ ਖਾਈ ਜਾਂਦੇ ਨੇ ਬਾਜ਼ਾਰ ਦੇ?
ਖੋਲਦਾ ਦੇ।
ਹੈ ਕੀ ਇਹ?
ਖਾਏਗਾ ਤੂੰ?
ਕੀ ਚੀਜ਼ ਆ?
ਖੋਲ ਕੇ ਇੱਥੇ ਰੱਖ।
ਇਹ ਥੱਲੇ ਖਿਲਾਰਾ ਹੋ ਜਾਏਗਾ ਬਾਹਰ।
ਹੈ ਕੀ ਆ ਇਹ?
ਆਹ ਕਦੋਂ ਬਣਾਈ ਸੀ ਸਹਿਜ ਓਏ? channel ਆ ਭਾਈ ਇਹ ਸਹਿਜ ਕਾ, ਇਹ ਸਹਿਜ ਤਾਜ, ਜਰੂਰ ਬਾਈ subscribe ਕਰਿਓ। ਇਹੋ ਜਿਹੇ ਡਰਾਮੇ ਇਹ ਕਰਦੇ ਰਹਿੰਦੇ ਕਦੇ ਕਦੇ। ਸੰਗ ਹੁੰਦੀ ਹੈ ਸਹਿਜ ਓਏ?
ਤਾਇਰਾ।
ਕਿਵੇਂ ਉਹ ਰੋਕ ਬਣਾਈ ਜਾਂਦਾ ਮੇਰਾ।
ਸੰਗ ਆਉਂਦੀ ਅੰਮੀ।